ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾ ਰਹੇ ਸੀ ਬਿਨਾ ਬਰੈਡ ਦੇ ਸੈਂਡਵਿਚ ਔਰ ਮੈਂ ਜਿਹੜੀਆਂ ਸਬਜ਼ੀਆਂ ਨਾਲ ਲਈਆਂ ਨੇ, ਗਾਜਰ ਲਈ ਹੈ, ਇੱਕ ਪਿਆਜ਼, ਸ਼ਿਮਲਾ ਮਿਰਚ ਔਰ ਖੀਰਾ, ਦੋ ਹਰੀ ਮਿਰਚ, ਅੱਧਾ ਟਮਾਟਰ ਤੇ ਦੋ ਲਸਣ ਦੀਆਂ ਕਲੀਆਂ। ਤੁਸੀਂ ਇੱਥੇ ਜ਼ਿਆਦਾ ਮਟੀਰੀਅਲ ਵੀ ਲੈ ਸਕਦੇ ਹੋ, ਆਪਣੀ ਫੈਮਿਲੀ ਦੇ ਮੁਤਾਬਿਕ ਸਬਜ਼ੀਆਂ ਵੀ ਜ਼ਿਆਦੀਆਂ ਪਾ ਸਕਦੇ ਹੋ, ਬਟ ਮੈਂ ਇੰਨੀਆਂ ਕੁ ਸਬਜ਼ੀਆਂ ਲੈ ਕੇ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਕਿ ਬਿਨਾਂ ਬ੍ਰੈਡ ਦੇ ਸੈਂਡਵਿਚ ਕਿੰਨਾ ਵਧੀਆ ਬਣਦਾ ਔਰ ਕਿੰਨਾ ਕ੍ਰਿਸਪੀ ਔਰ ਕਿੰਨਾ ਟੇਸਟੀ ਬਣਦਾ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਨਾ ਇਸ ਰੈਸਪੀ ਨੂੰ ਤੁਸੀਂ, ਠੀਕ ਹੈ ਜੀ। ਹੁਣ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲੇ ਚੋਪ ਕਰਾਂਗੀ, ਚੋਪਰ ਵਿੱਚ ਪਾ ਕੇ ਚੋਪ ਕਰਾਂਗੀ, ਠੀਕ ਹੈ ਜੀ। ਹਾਂਜੀ, ਅਸੀਂ ਸਾਰੀਆਂ ਸਬਜ਼ੀਆਂ ਨੂੰ ਚੋਪਰ 'ਚ ਪਾ ਦਾਂਗੇ ਅਤੇ ਇਹਨਾਂ ਨੂੰ ਚੋਪ ਕਰ ਲਾਂਗੇ। ਬਿਲਕੁਲ ਗ੍ਰਾਈਂਡ ਨਹੀਂ ਕਰਨਾ, ਥੋੜਾ ਦਰਦਰਾ ਰਹਿਣ ਦੇਣਾ, ਮੋਟਾ ਮੋਟਾ ਰਹਿਣ ਦੇਣਾ, ਠੀਕ ਹੈ ਜੀ। ਹਾਂਜੀ, ਮੈਂ ਸਬਜ਼ੀਆਂ ਚੋਪ ਕਰਕੇ ਅੱਛੀ ਤਰ੍ਹਾਂ ਨਾਲ ਉਹਨਾਂ ਨੂੰ ਨਿਚੋੜ ਦਿੱਤਾ, ਕਿਉਂਕਿ ਅਸੀਂ ਸੈਂਡਵਿਚ ਬਣਾਉਣੇ ਨੇ। ਅਗਰ ਜ਼ਿਆਦਾ ਮਟੀਰੀਅਲ ਪਤਲਾ ਹੋ ਗਿਆ ਤੇ ਸਾਡੇ ਜਿਹੜੇ ਸੈਂਡਵਿਚ ਉਹ ਨਹੀਂ ਬਣਨੇ, ਠੀਕ ਹੈ ਜੀ, ਕਿਉਂਕਿ ਅਸੀਂ ਘੋਲ ਨੂੰ ਗਾੜਾ ਗਾੜਾ ਰੱਖਣਾ ਹੈ। ਅਸੀਂ ਸੈਂਡਵਿਚ ਬਿਨਾਂ ਬ੍ਰੈਡ ਤੋਂ ਬਣਾ ਰਹੇ ਹਾਂ। ਅਗਰ ਬ੍ਰੈਡ ਹੋਵੇ ਤੇ ਫਿਰ ਕੋਈ ਦਿੱਕਤ ਨਹੀਂ ਹੁੰਦੀ, ਬਟ ਅਸੀਂ ਸੈਂਡਵਿਚ ਹੀ ਇਹਦੇ ਬਣਾਉਣੇ ਨੇ। ਹੁਣ ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ? ਇਹਦੇ ਵਿੱਚ ਸਭ ਤੋਂ ਪਹਿਲੇ ਪਾਵਾਂਗੇ ਸੂਜੀ। ਜਿੰਨੇ ਤੁਸੀਂ ਸੈਂਡਵਿਚ ਬਣਾਉਣੇ ਨੇ, ਉਸ ਦੇ ਮੁਤਾਬਿਕ ਪਾਣਾ। ਮੈਂ ਦੇਖੋ ਅੱਧੀ ਕਟੋਰੀ ਦੇ ਕਰੀਬ, ਥੋੜੀ ਜ਼ਿਆਦਾ ਹੀ ਹੈ ਸੂਜੀ, ਤੇ ਉਹ ਪਾ ਰਹੀ ਹਾਂ ਤੇ ਨਾਲ ਹੀ ਓਨਾ ਮੈਂ ਦਹੀਂ ਪਾ ਰਹੀ ਹਾਂ। ਦਹੀਂ ਦਾ ਪਾਣਾ ਜ਼ਰੂਰੀ ਹੈ, ਕਿਉਂਕਿ ਅਗਰ ਅਸੀਂ ਸਬਜ਼ੀਆਂ 'ਚੋਂ ਪਾਣੀ ਨਹੀਂ ਕੱਢਾਂਗੇ ਤੇ ਸਾਡਾ ਕੀ ਹੋਏਗਾ? ਘੋਲ ਬਹੁਤ ਜ਼ਿਆਦਾ ਪਤਲਾ ਹੋ ਜਾਏਗਾ। ਅਗਰ ਸਾਨੂੰ ਜ਼ਰੂਰਤ ਪੈਂਦੀ ਹੈ ਤੇ ਅਸੀਂ ਉਦੋਂ ਪਾਣੀ ਦੀ ਨਹੀਂ ਜ਼ਰੂਰਤ ਪਾਣਾ, ਅਸੀਂ ਦੁੱਧ ਦੀ ਵਰਤੋਂ ਕਰਾਂਗੇ, ਠੀਕ ਹੈ ਜੀ। ਹੁਣ ਸਾਡੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਥੋੜਾ ਜਿਹਾ ਸੌਂਫ, ਥੋੜੀ ਪਾਵਾਂਗੇ, ਥੋੜੀ ਜਿਹੀ ਪਾਵਾਂਗੇ ਜਵੈਨ ਔਰ ਨਾਲ ਹੀ ਪਾ ਦਾਂਗੇ ਥੋੜਾ ਜੀਰਾ, ਠੀਕ ਹੈ ਜੀ। ਇਹ ਤਿੰਨੋਂ ਚੀਜ਼ਾਂ ਜ਼ਰੂਰ ਪਾਣੀਆਂ, ਇਹਦੇ ਨਾਲ ਟੇਸਟ ਬਹੁਤ ਵਧੀਆ ਬਣਦਾ। ਤੇ ਹੁਣ ਪਾਵਾਂਗੇ ਨਾਲ ਰਾਈ, ਕਿਉਂਕਿ ਜਿਹੜੇ ਸੈਂਡਵਿਚ ਬਣਦੇ ਨੇ ਉਹ ਇੰਨੇ ਟੇਸਟੀ ਬਣਦੇ ਨੇ, ਜਦੋਂ ਰਾਈ ਪਈ ਹੋਵੇ ਬਹੁਤ ਹੀ ਟੇਸਟੀ ਬਣਦੇ ਨੇ। ਤੇ ਕੜੀ ਪੱਤੇ ਤੇ ਰਾਈ ਦਾ ਤੁਸੀਂ ਤੜਕਾ ਵੀ ਲਗਾ ਕੇ ਵਿੱਚ ਪਾ ਸਕਦੇ ਹੋ। ਮੈਂ ਵੀ ਲਗਾ ਰਹੀ ਹਾਂ ਵੈਸੇ, ਪਰ ਮੈਂ ਰਾਈ ਵਿੱਚ ਵੀ ਥੋੜੀ ਜਿਹੀ ਪਾਈ ਹੈ ਕੱਚੀ, ਕਿਉਂਕਿ ਕੱਚੀ ਦਾ ਅਲੱਗ ਟੇਸਟ ਆਉਂਦਾ। ਤੇ ਮੈਂ ਹੁਣ ਇੱਕ ਤੜਕਾ ਤਿਆਰ ਕਰਾਂਗੀ, ਜਿਹੜੀ ਕਿ ਕੜੀ ਪੱਤਾ ਤੇ ਰਾਈ ਪਾਵਾਂਗੇ। ਹੁਣ ਅਸੀਂ ਇਹਨੂੰ ਘੋਲ ਨੂੰ ਅਜੇ ਰੱਖ ਦਵਾਂਗੇ। ਇਹਦੇ 'ਚ ਨਮਕ ਮਿਰਚ ਜ਼ਰੂਰ ਪਾਉਣਾ ਪਹਿਲੇ। ਨਮਕ ਲੋੜ ਦੇ ਮੁਤਾਬਿਕ ਪਾ ਦਿਓ, ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈ ਦੇਖ ਲੈਣਾ ਮਟੀਰੀਅਲ ਦੇ ਹਿਸਾਬ ਨਾਲ। ਮੈਂ ਅੱਧਾ ਚਮਚ ਪਾਇਆ, ਜ਼ਿਆਦਾ ਤੇਜ਼ ਨਹੀਂ ਕਰਨਾ। ਔਰ ਸੁੱਕਾ ਧਨੀਆ ਪਾਇਆ ਮੈਂ ਥੋੜਾ, ਹਲਕਾ ਜਿਹਾ ਗਰਮ ਮਸਾਲਾ ਪਾ ਦੇਣਾ, ਹਲਕਾ ਜਿਹਾ, ਜ਼ਿਆਦਾ ਨਹੀਂ ਪਾਉਣਾ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਅਸੀਂ ਇਹਦੇ ਵਿੱਚ ਚਾਟ ਮਸਾਲਾ ਜਾਂ ਅਮਚੂਰਨ ਵੀ ਪਾ ਸਕਦੇ ਹਾਂ, ਖੱਟਾ ਥੋੜਾ ਸਾ ਬਣਾਉਣ ਵਾਸਤੇ, ਠੀਕ ਹੈ ਜੀ। ਹੁਣ ਮੈਂ ਥੋੜਾ ਜਿਹਾ ਚਾਟ ਮਸਾਲਾ ਪਾਉਣ ਲੱਗੀ ਹਾਂ ਵਿੱਚ।
ਹਾਂਜੀ, ਅੱਧਾ ਕੁ ਚਮਚ ਮੈਂ ਚਾਟ ਮਸਾਲਾ ਪਾ ਦਾਂਗੀ, ਠੀਕ ਹੈ ਜੀ। ਹੁਣ ਅਸੀਂ ਇੱਕ ਹਲਕਾ ਜਿਹਾ ਤੜਕਾ ਲਗਾਵਾਂਗੇ। ਇਹਦਾ ਘੋਲ ਅਜੇ ਅਸੀਂ ਪਤਲਾ ਨਹੀਂ ਕਰਨਾ। ਪਹਿਲੇ ਅਸੀਂ ਇਹਨੂੰ ਇਸ ਤਰ੍ਹਾਂ ਦਹੀਂ ਦੇ ਵਿੱਚ ਹੀ ਭਿੱਜੇ ਰਹਿਣ ਦੇਣਾ ਤੇ ਅਸੀਂ ਉੱਧਰ ਤੜਕੇ ਦੀ ਤਿਆਰੀ ਕਰਾਂਗੇ। ਹਾਂਜੀ, ਮੈਂ ਤਵੇ ਤੇ ਦੋ ਕੁ ਚਮਚ ਦੇਸੀ ਘਿਓ ਪਾ ਦਿੱਤਾ। ਤੁਸੀਂ ਚਾਹੋ ਤੇ ਤੇਲ ਦਾ ਵੀ ਤੜਕਾ ਲਗਾ ਸਕਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਤੇ ਹੁਣ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਰਾਈ, ਠੀਕ ਹੈ ਜੀ। ਰਾਈ ਥੋੜੀ ਕੜਕ ਜਾਏਗੀ ਤੇ ਨਾਲ ਹੀ ਅਸੀਂ ਕੜੀ ਪੱਤਾ ਪਾ ਦਾਂਗੇ। ਕੜੀ ਪੱਤੇ ਦਾ ਧਿਆਨ ਰੱਖਣਾ ਕਿਉਂਕਿ ਬਹੁਤ ਹੀ ਜ਼ਿਆਦਾ, ਕਿਉਂਕਿ ਮੈਂ ਫਰਿੱਜ ਵਿੱਚ ਰੱਖਿਆ ਸੀਗਾ, ਥੋੜਾ ਮੋਇਸਚਰਾਈਜ਼ਰ ਆ ਜਾਂਦਾ, ਇਸ ਵਾਸਤੇ ਥੋੜਾ ਜਿਹਾ ਗਿੱਲਾ ਵੀ ਹੋ ਜਾਂਦਾ, ਠੀਕ ਹੈ ਜੀ। ਤੇ ਹੁਣ ਅਸੀਂ ਇਹਨੂੰ ਤੜਕੇ ਨੂੰ ਪਾ ਦਾਂਗੇ ਆਪਣੇ ਮਟੀਰੀਅਲ ਦੇ ਵਿੱਚ। ਸਾਰਾ ਅੱਛੀ ਤਰ੍ਹਾਂ ਨਿਕਾਲ ਕੇ ਤੇ ਮਟੀਰੀਅਲ 'ਚ ਪਾ ਦਾਂਗੇ, ਠੀਕ ਹੈ ਜੀ। ਇਹ ਲਓ ਜੀ, ਹੁਣ ਸਾਡਾ ਹੋ ਗਿਆ ਮਟੀਰੀਅਲ ਤਿਆਰ। ਤੇ ਹੁਣ ਤੁਸੀਂ ਇਹਦੇ ਵਿੱਚ ਅੱਧੀ ਕੁ ਕਟੋਰੀ ਦੁੱਧ ਦੀ ਪਾ ਦਿਓ, ਕਿਉਂਕਿ ਤੁਸੀਂ ਇਹਦੇ 'ਚ ਪਾਣੀ ਨਹੀਂ ਪਾਣਾ। ਅਸੀਂ ਸੈਂਡਵਿਚ ਜਿਹੜੇ ਬਣਾ ਰਹੇ ਹਾਂ, ਬਹੁਤ healthy ਵੇ ਨਾਲ ਬਣਾ ਰਹੇ ਹਾਂ ਔਰ ਬਹੁਤ ਹੀ ਟੇਸਟੀ। ਇਹ ਮੈਂ ਮੈਂ ਟੋਮੈਟੋ ਸੌਸ ਪਾਉਣ ਲੱਗੀ ਸਭ ਤੋਂ ਪਹਿਲੇ, ਫਿਰ ਬਾਅਦ ਵਿੱਚ ਅਸੀਂ ਦੁੱਧ ਪਾਵਾਂਗੇ। ਪਹਿਲੇ ਅਸੀਂ ਅੱਧਾ ਕੁ ਚਮਚ ਟੋਮੈਟੋ ਸੌਸ ਪਾਵਾਂਗੇ। ਤੁਸੀਂ ਜ਼ਿਆਦਾ ਤੇਜ਼ ਖੱਟਾ ਕਰਨਾ ਤੇ ਜ਼ਿਆਦਾ ਵੀ ਪਾ ਸਕਦੇ ਹੋ, ਪਰ ਮੈਂ ਅੱਧਾ ਚਮਚ ਪਾ ਰਹੀ ਹਾਂ ਕਿਉਂਕਿ ਮੈਂ ਚਿੱਲੀ ਸੌਸ ਵੀ ਨਾਲ ਪਾ ਰਹੀ ਹਾਂ ਥੋੜ੍ਹਾ ਜਿਹਾ ਕਰਾਰੇਪਨ ਵਾਸਤੇ। ਹਰੀ ਮਿਰਚ ਵੀ ਪਾਈ ਸੀ, ਨਾਲ ਚਿੱਲੀ ਸੌਸ ਪਾ ਰਹੀ ਹਾਂ। ਅੱਧਾ ਅੱਧਾ ਚਮਚ ਦੋਨੋਂ ਪਾ ਦਿਓ। ਅਗਰ ਜ਼ਿਆਦਾ ਤੁਸੀਂ ਤੁਹਾਡੇ ਬੱਚੇ ਸਪਾਈਸੀ ਖਾ ਲੈਂਦੇ ਨੇ, ਫੈਮਿਲੀ ਵਾਲੇ ਖਾ ਲੈਂਦੇ ਨੇ, ਤੇ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਠੀਕ ਹੈ ਜੀ। ਮੈਂ ਦੋਨੋਂ ਮਿਲਾ ਕੇ ਇੱਕ ਚਮਚ ਪਾਤਾ। ਹੁਣ ਅਸੀਂ ਇਹਦੇ 'ਚ ਥੋੜਾ ਜਿਹਾ ਦੁੱਧ ਪਾਵਾਂਗੇ ਤਾਂ ਕਿ ਅੱਛੀ ਤਰ੍ਹਾਂ ਮਿਕਸ ਹੋ ਜਾਏ ਤੇ ਫਿਰ ਇਹਨੂੰ ਘੱਟ ਤੋਂ ਘੱਟ ਅੱਠ ਜਾਂ ਦਸ ਮਿੰਟ ਜ਼ਰੂਰ ਰੱਖਣਾ, ਠੀਕ ਹੈ ਜੀ। ਇਹ ਦੇਖੋ, ਮਟੀਰੀਅਲ ਕਿੰਨਾ ਵਧੀਆ ਤਿਆਰ ਹੋ ਗਿਆ ਸਾਡਾ। ਅਸੀਂ ਬਿਨਾ ਬਰੈਡ ਤੋਂ ਸੈਂਡਵਿਚ ਬਣਾ ਰਹੇ ਹਾਂ ਔਰ ਬਹੁਤ ਹੀ ਟੇਸਟੀ ਤੇ ਬਹੁਤ ਹੀ healthy, ਕਿਉਂਕਿ ਅਸੀਂ ਜਿਹੜੀ ਸਾਡੇ ਕੋਲ ਸੂਜੀ ਹੈ, ਅਸੀਂ ਇਹਨੂੰ ਫੁੱਲਣ ਦਾ ਟਾਈਮ ਦੇਵਾਂਗੇ। ਤੇ ਤੁਸੀਂ ਵੀ ਸੋਡਾ ਪਾਣਾ ਤਾਂ ਪਾ ਸਕਦੇ ਹੋ, ਇਨੋ ਵੀ ਪਾਣੀ ਤੇ ਪਾ ਸਕਦੇ ਹੋ, ਠੀਕ ਹੈ ਜੀ। ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਤੇ ਕਿਉਂਕਿ ਫੁੱਲੇ ਫੁੱਲੇ ਬਹੁਤ ਅੱਛੇ ਬਣਨਗੇ ਅਗਰ ਇਨੋ ਪਾ ਦੋਗੇ ਜਾਂ ਸੋਡਾ ਪਾ ਦੋਗੇ। ਜੇ ਐਵੇਂ ਸਿੰਪਲ ਬਣਾਉਣੇ ਨੇ ਤੇ ਤੁਸੀਂ ਸਿੰਪਲ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਦੋਨਾਂ ਤਰੀਕੇ ਨਾਲ ਪਾ ਸਕਦੇ ਹੋ। ਹੁਣ ਮੈਂ ਅੱਧੀ ਕਟੋਰੀ ਇਹਦੇ ਵਿੱਚ ਦੁੱਧ ਪਾਉਣ ਲੱਗੀ। ਹਾਂਜੀ, ਹੁਣ ਇਹਦੇ ਵਿੱਚ ਅਸੀਂ ਦੁੱਧ ਮਿਕਸ ਕਰ ਦਾਂਗੇ ਔਰ ਅਸੀਂ ਇਹਨੂੰ ਥੋੜਾ ਜਿਹਾ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਅਸੀਂ ਇਹਨੂੰ ਦਸ ਜਾਂ ਪੰਦਰਾਂ ਮਿੰਟ ਵਾਸਤੇ, ਅੱਠ ਮਿੰਟ ਵਾਸਤੇ ਜ਼ਰੂਰ ਰੱਖਣਾ, ਕਿਉਂਕਿ ਜਿਹੜੀ ਸੂਜੀ ਹੈ ਉਹ ਫੁੱਲਣ ਦਾ ਉਹਨੂੰ ਟਾਈਮ ਜ਼ਰੂਰ ਦੇਣਾ ਚਾਹੀਦਾ। ਤੇ ਇਸ ਵਾਸਤੇ ਤੁਸੀਂ ਕਰਾਰਾਪਨ ਹੋਰ ਕਰਨਾ ਤੇ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ, ਹਰੀ ਮਿਰਚ ਹੋਰ ਪਾ ਸਕਦੇ ਹੋ, ਬਟ ਆਪਣੀ ਫੈਮਿਲੀ ਦੇ ਮੁਤਾਬਿਕ, ਠੀਕ ਹੈ, ਜਿਸ ਲੋੜ ਮੁਤਾਬਿਕ ਤੁਸੀਂ ਜਿਵੇਂ ਬੱਚੇ ਖਾਣਾ ਚਾਹੁੰਦੇ ਨੇ ਉਸ ਤਰ੍ਹਾਂ ਹੀ ਬਣਾਓ। ਬਸ ਜੀ, ਹੁਣ ਇੰਨਾ ਕੀ ਘੋਲ ਤੁਸੀਂ ਗਾੜਾ ਰਹਿਣ ਦੇਣਾ, ਜ਼ਿਆਦਾ ਤੁਸੀਂ ਪਤਲਾ ਨਹੀਂ ਕਰਨਾ। ਫਿਰ ਅਸੀਂ ਬਾਅਦ ਵਿੱਚ ਦੇਖਾਂਗੇ ਕਿ ਕਿੰਨਾ ਕੁ ਸੂਜੀ ਫੁੱਲ ਗਈ ਹੈ ਤੇ ਸਾਨੂੰ ਹੋਰ ਪਾਉਣ ਦੀ ਜ਼ਰੂਰਤ ਹੈਗੀ ਜਾਂ ਨਹੀਂ ਦੁੱਧ। ਤੇ ਤੁਸੀਂ ਦੁੱਧ ਹੀ ਪਾਣਾ, ਪਾਣੀ ਨਹੀਂ ਪਾਣਾ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦਾਂਗੇ ਘੱਟ ਤੋਂ ਘੱਟ ਵੀ ਦਸ ਮਿੰਟ ਵਾਸਤੇ।
ਚਲੋ ਜੀ, ਹੁਣ ਅਸੀਂ ਦਸ ਮਿੰਟ ਬਾਅਦ ਮਿਲਦੇ ਹਾਂ ਤੁਹਾਨੂੰ। ਹਾਂਜੀ, ਹੁਣ ਅਸੀਂ ਬਿਲਕੁਲ ਰੈਡੀ ਕਰਨ ਲੱਗੇ ਹਾਂ, ਕਿਉਂਕਿ ਸਾਡਾ ਮਟੀਰੀਅਲ ਬਿਲਕੁਲ ਰੈਡੀ ਹੋ ਗਿਆ ਤੇ ਅਸੀਂ ਸਟਾਰਟ ਕਰਨ ਲੱਗੇ ਹਾਂ ਸੈਂਡਵਿਚ ਬਣਾਉਣਾ। ਸਭ ਤੋਂ ਪਹਿਲੇ ਅਸੀਂ ਇਨੋ ਪਾਵਾਂਗੇ। ਤੁਸੀਂ ਮਿੱਠਾ ਸੋਡਾ ਪਾ ਸਕਦੇ ਹੋ, ਇਨੋ ਪਾ ਸਕਦੇ ਹੋ, ਬੇਕਿੰਗ ਸੋਡਾ ਪਾ ਸਕਦੇ ਹੋ, ਠੀਕ ਹੈ ਜੀ। ਮੈਂ ਅੱਧਾ ਚਮਚ ਲਿਆ ਕਿਉਂਕਿ ਮੇਰਾ ਮਟੀਰੀਅਲ ਥੋੜਾ ਹੈਗਾ ਤੇ ਇਸ ਵਾਸਤੇ ਮੈਂ ਉਨਾ ਕੁ ਲਿਆ ਜਿੰਨਾ ਕੁ ਜ਼ਰੂਰਤ ਹੈ। ਤੇ ਤੁਸੀਂ ਦੋ ਕੁ ਬੂੰਦਾਂ ਇਹਦੇ ਵਿੱਚ ਪਾਣੀ ਦੀਆਂ ਵੀ ਪਾਓਗੇ ਤਾਂ ਹੀ ਐਕਟਿਵ ਹੋਏਗਾ, ਨਹੀਂ ਤੇ ਇੰਨੇ ਇਸ ਤਰ੍ਹਾਂ ਐਕਟਿਵ ਨਹੀਂ ਹੋਣਾ। ਪਾਣੀ ਪਾਉਣ ਦੇ ਨਾਲ ਬਹੁਤ ਜਲਦੀ ਐਕਟਿਵ ਹੋ ਜਾਂਦਾ। ਤੇ ਇਹਨੂੰ ਅਸੀਂ ਮਿਕਸ ਕਰ ਲਾਂਗੇ ਸਾਰੇ ਨੂੰ। ਹੁਣ ਅਸੀਂ ਟਾਈਮ ਨਹੀਂ ਲਗਾਉਣਾ, ਕਿਉਂਕਿ ਜਿਹੜਾ ਸਾਡਾ ਇਨੋ ਵਿੱਚ ਪੈ ਜਾਵੇ ਨਾ ਤੇ ਉਸੇ ਵੇਲੇ ਬਣਾ ਲਈਦੀ ਹੈ ਨਾਲ ਦੀ ਨਾਲ ਹੀ। ਤੇ ਅਸੀਂ ਹੁਣ ਮਸ਼ੀਨ ਤਿਆਰ ਰੱਖੀ ਹੋਈ ਹੈ। ਤੁਸੀਂ ਗੈਸ ਤੇ ਵੀ ਬਣਾ ਸਕਦੇ ਹੋ ਤੇ ਮਸ਼ੀਨ ਤੇ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਪਰ ਮੈਂ ਮਸ਼ੀਨ 'ਚ ਬਣਾ ਰਹੀ ਹਾਂ ਅੱਜ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨੇ ਵਧੀਆ ਸੈਂਡਵਿਚ ਬਣਦੇ ਨੇ। ਇਹ ਦੇਖੋ ਜੀ, ਮੈਂ ਮਸ਼ੀਨ ਲਗਾ ਦਿੱਤੀ ਹੈ। ਇੱਕ ਇਸ ਤਰ੍ਹਾਂ ਦਾ ਸਾਡੇ ਕੋਲ ਹੁੰਦਾ ਸੈਂਡਵਿਚ ਬਣਾਉਣ ਵਾਲਾ, ਤੁਸੀਂ ਇਹਦੇ ਤੇ ਵੀ ਬਣਾ ਸਕਦੇ ਹੋ, ਕਵਰ ਵਾਲਾ ਵੀ ਹੁੰਦਾ, ਜਿਸ ਤਰ੍ਹਾਂ ਮਰਜ਼ੀ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਹੁਣ ਅਸੀਂ ਸਭ ਤੋਂ ਪਹਿਲੇ ਇਹਦੇ ਤੇ ਘਿਓ, ਤੇਲ ਜਾਂ ਮੱਖਣ ਕੁਛ ਨਾ ਕੁਛ ਜ਼ਰੂਰ ਪਾਵਾਂਗੇ, ਠੀਕ ਹੈ ਜੀ, ਕਿਉਂਕਿ ਅਸੀਂ ਇੱਕਦਮ ਇਹਦੇ ਤੇ ਨਹੀਂ ਪਾਉਣਾ। ਚਾਹੇ ਨੋਨ ਸਟਿਕ ਹੈ, ਪਰ ਫਿਰ ਵੀ ਚਿਪਕਣ ਦਾ ਡਰ ਹੁੰਦਾ। ਸਾਡਾ ਮਟੀਰੀਅਲ, ਅਸੀਂ ਮਤਲਬ ਬ੍ਰੈਡ ਨਹੀਂ ਯੂਜ਼ ਕਰ ਰਹੇ, ਅਸੀਂ ਮਟੀਰੀਅਲ ਪਾ ਰਹੇ ਹਾਂ। ਇਸ ਵਾਸਤੇ ਇਹਦੇ ਉੱਤੇ ਜ਼ਰੂਰ ਕੋਈ ਨਾ ਕੋਈ ਚੀਜ਼ ਪਾਣੀ ਹੈ ਥੰਧਿਆਈ ਵਾਲੀ, ਤਾਂ ਕਿ ਚਿਪਕੇ ਨਾ, ਠੀਕ ਹੈ ਜੀ। ਹਾਂਜੀ, ਮੈਂ ਪਾ ਰਹੀ ਹਾਂ ਦੇਸੀ ਘਿਓ ਹੀ। ਤੁਸੀਂ ਆਪਣੀ ਮਰਜ਼ੀ ਤੇ ਡਿਪੈਂਡ ਹੈ ਤੁਹਾਡੀ, ਜੋ ਤੁਸੀਂ ਪਾਣਾ ਚਾਹੁੰਦੇ ਹੋ। ਤੁਸੀਂ ਇੱਕ ਪੂਰਾ ਸੈਂਡਵਿਚ ਲੰਬਾ ਵੀ ਬਣਾ ਸਕਦੇ ਹੋ, ਫਿਰ ਬਾਅਦ ਚ ਕਟਿੰਗ ਕਰ ਲੈਣਾ। ਅਗਰ ਤੁਸੀਂ ਦੋ ਬਣਾਉਣਾ ਚਾਹੁੰਦੇ ਹੋ ਤੇ ਦੋ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਠੀਕ ਹੈ ਜੀ। ਤੁਸੀਂ ਕੁਝ ਆਪਣੇ ਆਪ ਵੀ ਵਿੱਚ ਐਡ ਕਰ ਸਕਦੇ ਹੋ। ਹੁਣ ਅਸੀਂ ਸਭ ਤੋਂ ਪਹਿਲੇ ਇਹਨੂੰ ਚੌਰਸ ਸ਼ੇਪ ਵਿੱਚ ਲੈਣਾ। ਹੌਲੀ ਹੌਲੀ ਮਟੀਰੀਅਲ ਪਹਿਲੇ ਪਾ ਲਓ, ਤਿੰਨ ਚਾਰ ਚਮਚ ਤੁਸੀਂ ਪਾ ਲੋਗੇ ਤੇ ਤੁਹਾਡਾ ਆਪਣੇ ਆਪ ਹੀ ਸੈਟਿੰਗ ਹੋ ਜਾਏਗੀ, ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਚੌਰਸ ਸ਼ੇਪ ਵਿੱਚ ਲੈ ਲਓ, ਆਪਣੇ ਆਪ ਸੈੱਟ ਕਰ ਲੈਣਾ ਚਮਚ ਦੇ ਨਾਲ, ਕਿਉਂਕਿ ਅਸੀਂ ਇਹਨੂੰ ਔਨ ਕਰਕੇ ਹੀ ਸਾਰਾ ਕੁਝ ਕਰਨਾ। ਇਹ ਦੇਖੋ ਜੀ, ਇਸ ਤਰ੍ਹਾਂ ਬਣਾ ਲੈਣਾ, ਠੀਕ ਹੈ ਜੀ। ਚੌਰਸ ਜਿੰਨਾ ਮਰਜ਼ੀ ਵੱਡਾ ਬਣਾ ਲਓ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਮੇਰਾ ਜ਼ਿਆਦਾ ਗਰਮ ਹੋ ਗਿਆ ਸੀ, ਮੈਂ ਸਵਿਚ ਆਫ ਕਰ ਦਿੱਤਾ ਸੀ। ਤੇ ਬਸ ਇਸ ਤਰ੍ਹਾਂ ਮਟੀਰੀਅਲ ਲੈਣਾ ਕਿ ਤੁਹਾਡਾ ਇਹ ਇਹਦੇ ਵਿੱਚ ਕਵਰ ਹੋ ਜਾਵੇ ਤੇ ਬਾਹਰ ਨਾ ਨਿਕਲੇ। ਜਦੋਂ ਅਸੀਂ ਇਹਨੂੰ ਬੰਦ ਕਰੀਏ ਤੇ ਬਾਹਰ ਨਾ ਨਿਕਲੇ, ਠੀਕ ਹੈ ਜੀ। ਇਸ ਹਿਸਾਬ ਨਾਲ ਪਤਲਾ ਲੈਣਾ, ਜ਼ਿਆਦਾ ਮੋਟਾ ਨਹੀਂ ਲੈਣਾ। ਹੁਣ ਅਸੀਂ ਇਹਨੂੰ ਬੰਦ ਕਰ ਦੇਵਾਂਗੇ, ਪਰ ਦੋ ਕੁ ਮਿੰਟ ਵੇਟ ਕਰਕੇ ਥੋੜਾ ਜਿਹਾ ਗਰਮ ਹੋ ਜਾਵੇ, ਤਾਂ ਕਿ ਬਹੁਤ ਜ਼ਿਆਦਾ ਪਤਲਾ ਹੈ ਤੇ ਇਸ ਵਾਸਤੇ ਇਹ ਨਾ ਹੋਵੇ ਕਿ ਉੱਪਰ ਚਿਪਕ ਜਾਵੇ। ਹੁਣ ਅਸੀਂ ਦੂਸਰੀ ਸਾਈਡ ਤੇ ਵੀ ਇੰਝ ਹੀ ਕਰਾਂਗੇ, ਇਸ ਤਰ੍ਹਾਂ ਚੌਰਸ ਪੀਸ ਬਣਾ ਦਾਂਗੇ ਦੂਸਰੀ ਸਾਈਡ ਤੇ ਵੀ।
ਇਸ ਤਰ੍ਹਾਂ ਹੀ ਇਹਨੂੰ ਫੈਲਾ ਦੇਵਾਂਗੇ ਚੌਰਸ ਚੌਰਸ। ਬਹੁਤ ਹੀ ਵਧੀਆ ਤੇ ਬਹੁਤ ਹੀ healthy, ਬਹੁਤ ਹੀ ਟੇਸਟੀ ਬਣਦੇ ਨੇ ਔਰ ਬੱਚਿਆਂ ਨੂੰ ਬਿਲਕੁਲ ਇਸ ਤਰ੍ਹਾਂ ਲੱਗਣਗੇ ਕਿ ਬਾਜ਼ਾਰ ਵਾਲੇ ਸੈਂਡਵਿਚ ਨੇ, ਕਿਉਂਕਿ ਬੱਚੇ ਜ਼ਿਆਦਾ ਬਾਜ਼ਾਰ ਵਾਲੇ ਖਾ ਕੇ ਖੁਸ਼ ਹੁੰਦੇ ਨੇ। ਤੇ ਇਸ ਵਾਸਤੇ ਅਸੀਂ ਉਹਨਾਂ ਨੂੰ ਹੌਲੀ ਹੌਲੀ ਆਪਣੇ ਘਰ ਦੀਆਂ ਚੀਜ਼ਾਂ ਖਵਾਉਣੀਆਂ ਸ਼ੁਰੂ ਕਰਾਂਗੇ ਤੇ ਬੱਚਿਆਂ ਨੇ ਆਪਣੇ ਆਪ ਹੀ ਬਾਜ਼ਾਰ ਦੀਆਂ ਚੀਜ਼ਾਂ ਤੋਂ ਦੂਰ ਹੋ ਜਾਣਾ। ਠੀਕ ਹੈ ਜੀ। ਹੁਣ ਇੱਕਦਮ ਇਹਨੂੰ ਬੰਦ ਨਹੀਂ ਕਰਨਾ, ਥੋੜ੍ਹਾ ਜਿਹਾ ਜਦੋਂ ਤੁਹਾਨੂੰ ਲੱਗੇ ਕਿ ਉੱਪਰ ਸੁੱਕ ਗਿਆ ਹੈ ਤੇ ਤੁਸੀਂ ਇਹਨੂੰ ਬੰਦ ਕਰ ਦੇਣਾ, ਇੱਕਦਮ ਬੰਦ ਨਹੀਂ ਕਰਨਾ। ਠੀਕ ਹੈ ਜੀ। ਹੁਣ ਤੁਸੀਂ ਇਹਦੇ ਉੱਤੇ ਪਹਿਲੇ ਸੁੱਕਣ ਦੀ ਵੇਟ ਕਰੋ, ਫਿਰ ਉਸ ਤੋਂ ਬਾਅਦ ਇਹਦੇ ਉੱਤੇ ਘਿਓ, ਮੱਖਣ, ਕੁਛ ਵੀ ਮਤਲਬ ਕਿ ਇੱਥੇ ਅੰਧਿਆਈ ਵਾਲੀ ਚੀਜ਼ ਪਾ ਦੇਣੀ ਹੈ ਤਾਂ ਕਿ ਜਿਹੜਾ ਇਹ ਮਟੀਰੀਅਲ ਹੈ ਉੱਪਰ ਜਾ ਕੇ ਚਿਪਕੇ ਨਾ ਜਦੋਂ ਅਸੀਂ ਬੰਦ ਕਰਨਾ। ਠੀਕ ਹੈ ਜੀ। ਇਹ ਦੇਖੋ ਜੀ, ਹੁਣ ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਰਿਹਾ ਕਿ ਇਹ ਥੋੜ੍ਹੇ ਗਰਮ ਹੋ ਰਹੇ ਨੇ ਤੇ ਆਪਣੇ ਆਪ ਹੀ ਇਹ ਸੈੱਟ ਹੋ ਜਾਣੇ ਨੇ। ਥੋੜ੍ਹੀ ਵੇਟ ਕਰਨੀ ਪਏਗੀ ਦੋ ਚਾਰ ਮਿੰਟ ਵਾਸਤੇ। ਜਦੋਂ ਉੱਪਰ ਤੁਹਾਨੂੰ ਲੱਗੇ ਕਿ ਹਲਕਾ ਹਲਕਾ ਸੁੱਕਣਾ ਸ਼ੁਰੂ ਹੋ ਗਿਆ, ਇਹ ਦੇਖੋ ਇੱਧਰ ਵਾਲਾ ਸੁੱਕਣਾ ਸ਼ੁਰੂ ਹੋ ਗਿਆ, ਇਹ ਅਜੇ ਅਸੀਂ ਹੁਣੇ ਪਾਇਆ, ਇਹ ਜ਼ਰਾ ਘੱਟ ਹੈ, ਇੱਧਰ ਵਾਲਾ ਠੀਕ ਹੋਣਾ ਸ਼ੁਰੂ ਹੋ ਗਿਆ। ਠੀਕ ਹੈ ਜੀ। ਤੇ ਅਸੀਂ ਨਾਲ ਹੀ ਇਹਦੇ ਤੇ ਕੀ ਕਰਾਂਗੇ, ਘਿਓ ਜਾਂ ਤੇਲ ਕੁਛ ਵੀ ਪਾਣਾ ਪਾ ਦਾਂਗੇ, ਹਲਕਾ ਹਲਕਾ ਚਾਰੋਂ ਪਾਸੇ ਫੈਲਾ ਦੇਵਾਂਗੇ। ਹਾਂਜੀ, ਹੁਣ ਅਸੀਂ ਕੀ ਕਰਾਂਗੇ ਕਿ ਇਹਦੇ ਉੱਤੇ ਤੇਲ ਜਾਂ ਘਿਓ ਜਾਂ ਕੁਛ ਵੀ ਆਪ ਤੁਸੀਂ ਇਹਨੂੰ ਹੌਲੀ ਹੌਲੀ ਪ੍ਰੈਸ ਕਰਕੇ ਤੇ ਇਹਦੇ ਉੱਤੇ ਲਗਾ ਦਾਂਗੇ। ਠੀਕ ਹੈ ਜੀ। ਪੋਲਾ ਪੋਲਾ ਲਗਾਉਣਾ ਤਾਂ ਕਿ ਸਾਡਾ ਮਟੀਰੀਅਲ ਨਾ ਖਰਾਬ ਹੋਵੇ। ਬਹੁਤ ਹਲਕੇ ਹਲਕੇ ਹੱਥਾਂ ਨਾਲ ਲਗਾਉਣਾ ਕਿਉਂਕਿ ਅਜੇ ਕੱਚਾ ਹੈਗਾ ਤੇ ਟਾਈਮ ਲੱਗੇਗਾ ਇਹਨੂੰ ਪੱਕਣ ਲੱਗਿਆ। ਇਸ ਤਰ੍ਹਾਂ ਤੁਸੀਂ ਦੂਸਰੇ ਤੇ ਵੀ ਪਾ ਦੇਣਾ। ਥੋੜ੍ਹਾ ਜਿਹਾ ਮੈਂ ਹੋਰ ਪਾਉਣ ਲੱਗੀ ਹਾਂ, ਮੈਨੂੰ ਘੱਟ ਲੱਗ ਰਿਹਾ ਇੱਧਰ, ਕਿਉਂਕਿ ਇਹ ਡੀਪ ਫਰਾਈ ਦੇ ਨਾਲੋਂ ਤਾਂ ਵਧੀਆ ਹੈ ਕਿ ਤੁਸੀਂ ਇਸ ਤਰ੍ਹਾਂ ਬਣਾ ਲਓ ਤੇ ਬਹੁਤ ਹੀ ਵਧੀਆ ਬਣਦੇ ਨੇ। ਉਹ ਫਿਰ ਸਾਡੇ ਵਾਸਤੇ healthy ਨਹੀਂ ਰਹਿੰਦੇ ਅਗਰ ਅਸੀਂ ਡੀਪ ਫਰਾਈ ਕਰਾਂਗੇ ਤੇ। ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਇੱਕ ਅੱਧੇ ਮਿੰਟ ਵਾਸਤੇ ਬੰਦ ਕਰ ਸਕਦੇ ਹੋ। ਜਿੱਥੇ ਨਹੀਂ ਸੀ ਥੋੜ੍ਹਾ ਜਿਹਾ ਲੱਗਿਆ, ਮੈਂ ਕਿਹਾ ਉੱਥੇ ਵੀ ਲਗਾ ਦੇਵਾਂ ਤਾਂ ਕਿ ਇਹ ਚਿਪਕਣ ਨਾ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਕਰ ਦੇਵਾਂਗੇ ਬੰਦ ਤੇ ਦੋ ਕੁ ਮਿੰਟ ਦੀ ਵੇਟ ਕਰਾਂਗੇ। ਹਾਂਜੀ, ਮੈਂ ਤੁਹਾਨੂੰ ਇੱਕ ਦੇਖੋ ਗੈਸ ਤੇ ਵੀ ਬਣਾ ਕੇ ਦਿਖਾ ਰਹੀ ਹਾਂ ਤੇ ਤੁਸੀਂ ਗੈਸ ਤੇ ਵੀ ਇਸ ਤਰ੍ਹਾਂ ਬਣਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈ ਤੁਸੀਂ ਮਸ਼ੀਨ 'ਚ ਹੀ ਬਣਾਉਣਾ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਪਰ ਇਹਨੂੰ ਥੋੜ੍ਹਾ ਟਾਈਮ ਲੱਗੇਗਾ। ਠੀਕ ਹੈ ਜੀ। ਇਹ ਦੇਖੋ, ਮੈਂ ਤੁਹਾਨੂੰ ਮਸ਼ੀਨ ਵਾਲਾ ਵੀ ਦਿਖਾ ਰਹੀ ਹਾਂ। ਇਹਨੂੰ ਘੱਟ ਤੋਂ ਘੱਟ, ਇਹ ਦੇਖੋ ਜੀ ਕਿੰਨਾ ਵਧੀਆ ਬਣ ਰਿਹਾ ਸੈਂਡਵਿਚ। ਦੇਖੋ, ਪਰ ਥੋੜਾ ਟਾਈਮ ਇਹਨੂੰ ਦੇਣਾ ਪਏਗਾ, ਜਲਦੀ ਨਹੀਂ ਕਰਨੀ। ਜੇ ਅਗਰ ਤੁਹਾਡਾ ਚਾਰ ਵਾਲਾ ਤੇ ਤੁਸੀਂ ਚਾਰ ਪੀਸ ਇਕੱਠੇ ਬਣਾ ਸਕਦੇ ਹੋ, ਅਗਰ ਦੋ ਵਾਲਾ ਤੇ ਦੋ ਬਣਾ ਸਕਦੇ ਹੋ। ਮੈਂ ਇਸ ਸਾਈਡ ਤੇ ਤੁਸੀਂ ਦੇਖੋ ਗੈਸ ਤੇ ਵੀ ਰੱਖਤਾ, ਪਰ ਗੈਸ ਨੂੰ ਬਿਲਕੁਲ ਸਿਮ ਰੱਖਣਾ। ਇਹ ਦੇਖੋ, ਮੈਂ ਬਿਲਕੁਲ ਹਲਕਾ ਜਿਹਾ ਰੱਖਿਆ ਔਰ ਬਿਲਕੁਲ ਸਿਮ ਤੇ ਕੀਤੀ ਹੋਈ ਗੈਸ। ਜਲਦੀ ਨਹੀਂ ਕਰਨੀ, ਅਗਰ ਤੁਸੀਂ ਜਲਦੀ ਕਰੋਗੇ ਤੇ ਵਿੱਚੋਂ ਕੱਚੇ ਰਹਿ ਜਾਣਗੇ ਤੇ ਮਜ਼ਾ ਨਹੀਂ ਆਉਣਾ ਖਾਣ ਦਾ, ਠੀਕ ਹੈ ਜੀ। ਇਸ ਵਾਸਤੇ ਅਸੀਂ ਇਨੋ ਪਾਈ ਹੋਈ ਹੈ, ਇਨੋ ਦੇ ਨਾਲ ਵੈਸੇ ਵੀ ਇਹ ਫੁੱਲ ਕੇ ਬਹੁਤ ਵਧੀਆ ਬਣ ਜਾਣੇ। ਦੇਖੋ, ਫੁੱਲੇ ਫੁੱਲੇ ਵਿੱਚ ਤੁਹਾਨੂੰ ਹੋਲ ਨਜ਼ਰ ਆ ਰਹੇ ਨੇ ਨਾ, ਇਹ ਦੇਖੋ ਆਪਣੇ ਆਪ ਹੋਲ ਹੋ ਗਏ, ਸੌਫਟ ਸੌਫਟ ਬਹੁਤ ਵਧੀਆ ਬਣਨਗੇ, ਠੀਕ ਹੈ ਜੀ। ਇਸ ਵਾਸਤੇ ਇਹਨੂੰ ਟਾਈਮ ਜ਼ਰੂਰ ਦੇਣਾ, ਟਾਈਮ ਜਲਦੀ ਨਹੀਂ ਨਿਕਾਲਣਾ ਇਹਨੂੰ, ਤੇ ਹੌਲੀ ਹੌਲੀ ਤੁਸੀਂ ਅਗਰ ਸਿਮ ਤੇ ਬਣਾਓਗੇ ਤਾਂ ਬਹੁਤ ਹੀ ਅੱਛੇ ਬਣਨਗੇ। ਹੁਣ ਮੈਂ ਤੁਹਾਨੂੰ ਬਣ ਜਾਂਦੇ ਨੇ ਤੇ ਮੈਂ ਤੁਹਾਨੂੰ ਦੋਨੋਂ ਦਿਖਾਉਂਦੀ ਹਾਂ ਸੈਂਡਵਿਚ ਕਿ ਕਿਸ ਤਰ੍ਹਾਂ ਦੇ ਬਣੇ ਨੇ, ਠੀਕ ਹੈ ਜੀ। ਹਾਂਜੀ, ਮੈਂ ਸਾਈਡ ਚੇਂਜ ਕਰ ਦਿੱਤੀ ਹੈ। ਦੇਖੋ ਕਿੰਨਾ ਵਧੀਆ ਸੈਂਡਵਿਚ ਬਣ ਗਿਆ। ਬਿਲਕੁਲ ਆਰਾਮ ਨਾਲ ਇਹਨੂੰ ਪਲਟੇ ਦੇ ਨਾਲ ਟਰਨ ਕਰਨਾ ਹੈ। ਪਹਿਲੇ ਚਾਕੂ ਨਾਲ ਥੋੜਾ ਸਾਈਡਾਂ ਤੋਂ ਹਿਲਾ ਦੇਣਾ ਔਰ ਨੀਚੇ ਤੁਸੀਂ ਸਾਈਡਾਂ ਤੇ ਤੇਲ ਜ਼ਰੂਰ ਪਾਣਾ, ਹਲਕਾ ਹਲਕਾ, ਜ਼ਿਆਦਾ ਨਹੀਂ ਤੇ ਹਲਕਾ ਹਲਕਾ ਜ਼ਰੂਰ ਪਾਣਾ, ਠੀਕ ਹੈ ਜੀ। ਤਾਂ ਹੀ ਤੁਹਾਡੇ ਸੈਂਡਵਿਚ ਬਹੁਤ ਵਧੀਆ ਬਣਨਗੇ, ਕਿਉਂਕਿ ਇਹ ਮਟੀਰੀਅਲ ਜਿਹੜਾ ਹੁੰਦਾ ਹੈ ਚਿਪਕ ਵੀ ਜਾਂਦਾ ਵੇ। ਇਸ ਵਾਸਤੇ ਕਿ ਥੋੜਾ ਜਿਹਾ ਤੁਸੀਂ ਹਲਕਾ ਹਲਕਾ ਸਾਈਡਾਂ ਤੇ ਜ਼ਰੂਰ ਤੇਲ ਪਾਣਾ ਇਹਨੂੰ, ਚਾਹੇ ਤੇਲ ਪਾ ਲਓ, ਰਿਫਾਈਨਡ ਪਾ ਲਓ, ਮੱਖਣ ਪਾ ਲਓ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਤੇ ਬਹੁਤ ਹੀ ਵਧੀਆ ਸੈਂਡਵਿਚ ਬਣਦੇ ਨੇ। ਦੇਖੋ, ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਬਣ ਗਿਆ। ਤੇ ਸਾਡੇ ਉੱਧਰ ਮਸ਼ੀਨ ਵਾਲੇ ਵੀ ਤਿਆਰ ਹੋ ਗਏ ਨੇ, ਸਿਰਫ ਪੰਜ ਸੱਤ ਮਿੰਟ ਹੀ ਉਹਨੇ ਲੱਗੇ ਨੇ, ਪੰਜ ਸੱਤ ਮਿੰਟ 'ਚ ਬਿਲਕੁਲ ਰੈਡੀ ਹੋ ਜਾਂਦੇ ਨੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੋਨੋਂ ਹੀ ਅਲੱਗ-ਅਲੱਗ ਪਲੇਟਾਂ 'ਚ ਕੱਢ ਕੇ ਦਿਖਾਉਂਦੀ ਹਾਂ, ਇਹ ਵਾਲਾ ਵੀ ਔਰ ਮਸ਼ੀਨ ਵਾਲਾ ਵੀ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਸੈਂਡਵਿਚ ਬਣੇ ਨੇ, ਬਿਲਕੁਲ ਬ੍ਰੈਡ ਵਾਲੇ ਲੱਗਦੇ ਪਏ ਨੇ ਤੁਹਾਨੂੰ, ਦੇਖ ਲਓ। ਇਹ ਹੈਗੇ ਨੇ ਮਸ਼ੀਨ ਵਾਲੇ ਦੋਨੋਂ ਔਰ ਇਹ ਮੈਂ ਬਣਾਏ ਨੇ ਓਪਨ ਵਿੱਚ, ਠੀਕ ਹੈ ਜੀ। ਜਿਹੜੇ ਸੈਂਡਵਿਚ ਓਪਨ ਵਾਲੇ ਹੁੰਦੇ ਨੇ, ਮੈਂ ਗੈਸ ਤੇ ਬਣਾਇਆ। ਦੇਖੋ ਕਿੰਨਾ ਵਧੀਆ, ਇਹ ਵੀ ਕਿੰਨਾ ਕਰਾਰਾ ਬਣਿਆ, ਦੋਨੋਂ ਪਾਸੋਂ ਕ੍ਰਿਸਪੀ, ਇਹ ਦੇਖੋ। ਔਰ ਇਹ ਵੀ ਦੋਨੋਂ ਪਾਸੇ ਬਹੁਤ ਹੀ ਵਧੀਆ ਬਣੇ ਨੇ ਔਰ ਸੌਫਟ ਕਿੰਨੇ ਨੇ, ਦੇਖੋ ਜੀ ਕਿੰਨੇ ਸੌਫਟ ਬਣੇ ਨੇ। ਇੱਕ ਵਾਰੀ ਮੇਰੀ ਟਰਾਈ ਜ਼ਰੂਰ ਕਰਨਾ ਰੈਸਪੀ ਨੂੰ, ਬਹੁਤ ਹੀ ਵਧੀਆ ਲੱਗਦਾ। ਇਹਨਾਂ ਨੂੰ ਸੌਸ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ, ਚਟਨੀ ਘਰ ਦੀ ਬਣਾ ਕੇ ਖਾਓ ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ healthy ਲੱਗਦੇ ਨੇ। ਔਰ ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨੂੰ ਬਣਾ ਕੇ ਦਿਖਾਉਣਾ, ਠੀਕ ਹੈ ਜੀ। ਇਹਨੂੰ ਸੌਸ ਦੇ ਨਾਲ ਜਦੋਂ ਅਸੀਂ ਖਾਂਦੇ ਹਾਂ ਬੜਾ ਹੀ ਮਜ਼ਾ ਆਉਂਦਾ ਹੈ। ਚਾਹੇ ਤੁਸੀਂ ਬੱਚਿਆਂ ਨੂੰ ਉੱਤੇ ਸੌਸ ਲਗਾ ਕੇ ਦੇ ਦਿਓ, ਚਾਹੇ ਉਹਨੂੰ ਪਲੇਟ 'ਚ ਪਾ ਕੇ ਦੇ ਦਿਓ। ਇੱਕ ਮੇਰਾ ਪੀਸ ਹੋਰ ਬਣਦਾ ਪਿਆ, ਮੈਂ ਲਗਾਇਆ ਹੋਇਆ ਉਹਦੇ ਵਿੱਚ ਮਸ਼ੀਨ 'ਚ। ਇਹ ਦੇਖੋ ਜੀ ਕਿੰਨਾ ਵਧੀਆ ਕ੍ਰਿਸਪੀ ਬਣਿਆ, ਠੀਕ ਹੈ ਜੀ। ਇੱਕ ਵਾਰੀ ਇਸ ਤੇ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਮੈਂ ਤੁਹਾਨੂੰ ਮਸ਼ੀਨ ਵਾਲਾ ਦੂਜਾ ਵੀ ਦਿਖਾਉਂਦੀ ਹਾਂ ਜਿਹੜਾ ਮੈਂ ਪਾਇਆ ਹੋਇਆ। ਇਹ ਦੇਖੋ ਜੀ, ਜੋ ਮਟੀਰੀਅਲ ਬਚ ਗਿਆ ਸੀ ਮੈਂ ਇੱਕ ਹੋਰ ਬਣਾ ਦਿੱਤਾ, ਮੈਂ ਕਿਹਾ ਬੱਚੇ ਖਾ ਲੈਣਗੇ ਆਰਾਮ ਨਾਲ। ਔਰ ਇਹ ਦੇਖੋ ਜੀ ਬਣਦਾ ਪਿਆ ਕਿੰਨਾ ਵਧੀਆ, ਸਾਈਡਾਂ ਤੇ ਦੇਖੋ ਲਾਲ ਹੋ ਰਿਹਾ। ਔਰ ਇਹਨੇ ਵੀ ਬਸ ਹੁਣ ਗਰਮ ਹੋ ਗਈ ਮਸ਼ੀਨ, ਹੁਣ ਇਹਨੇ ਜਲਦੀ ਜਲਦੀ ਬਣਦੇ ਜਾਣਾ, ਕਿਉਂਕਿ ਪਹਿਲੀ ਵਾਰੀ ਤੇ ਟਾਈਮ ਲਾਉਂਦਾ, ਸਿਰਫ ਪੰਜ ਸੱਤ ਮਿੰਟ, ਪੰਜ ਛੇ ਮਿੰਟ ਹੀ ਲੱਗੇ। ਇਹ ਹੁਣ ਦੋ ਤਿੰਨ ਮਿੰਟ 'ਚ ਤਿਆਰ ਹੋ ਜਾਏਗਾ, ਠੀਕ ਹੈ ਜੀ। ਚਲੋ ਜੀ, ਓਕੇ ਜੀ, ਮੇਰੀ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ।
ਔਰ ਇੱਕ ਵਾਰੀ ਇਹ ਸੈਂਡਵਿਚ ਜ਼ਰੂਰ ਬਣਾ ਕੇ ਦੇਖਣਾ ਔਰ ਬੱਚਿਆਂ ਨੂੰ ਜ਼ਰੂਰ ਖਿਲਾਉਣਾ। ਓਕੇ ਜੀ।